ਅਲਿਜ਼ਰ ਕੀ ਇਹ ਜਿਹੜਾ ਹੋਇਆ ਆਪਣਾ ਕੀ ਗੱਲ ਪਿੰਡ ਰੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀ ਜੀ ਕਿ ਕਲਾ ਨੌਰ ਤੋਂ ਚਾਰ ਪੰਜ ਲੜਕੇ ਜਿਹੜੇ ਆ ਉਹ ਕਿਸੇ ਆਪਣੇ ਗੋਸਤ ਨੂੰ ਪਾਣੀ ਪਿਲਾਉਣ ਵਾਸਤੇ ਇੱਧਰ ਆਏ ਸੀ ਲੇਕਿਨ ਉਹ ਜਿਹੜੇ ਲੜਕੇ ਸੀ ਉਹ ਰਸਤੇ ਤੋਂ ਅਣਜਾਣ ਸੀਗੇ ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ ਜੇ ਡੀ ਸੀ ਸੀਗਾ ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ ਉਹਨਾਂ ਦਾ ਪੈਰ ਫਿਸਲ ਗਿਆ ਉੱਥੇ ਕਿਤੇ ਇੱਕ ਲੜਕਾ ਜਿਹੜਾ ਵਿਨੇ ਆ ਉਹ ਅਜੇ ਲੇਸਾ ਉਹਦੇ ਬਾਰੇ ਫਤਨ ਨਹੀਂ ਲੱਗ ਰਿਹਾ ਇੱਕ ਲੜਕਾ ਅਮਰਿੰਦਰ ਸਿੰਘ ਉਹ ਅੱਗੇ ਇੱਕ ਘਾਰਾ ਬਾਰ-ਬਾਰ ਖੇਤਾਂ ਦੇ ਵਿੱਚ ਉੱਥੇ ਬਾਦ ਨੂੰ ਪੜਾ ਹੈ ਜਦੋਂ ਮੈਨੂੰ ਇਨਫੋਰਮੇਸ਼ਨ ਆਈ ਮੈਂ ਉਸੇ ਟਾਈਮ ਆਪਣੇ ਐਸਐਸਪੀ ਸਾਹਿਬ ਨੂੰ ਰਿਕਵੈਸਟ ਕੀਤੀ ਐਸਐਸਪੀ ਸਾਹਿਬ ਦੀ ਕਮਾਂਡਰ ਸਾਹਿਬ ਨਾਲ ਹੋਈ ਜੀ ਕਮਾਂਡਰ ਸਾਹਿਬ ਦੇ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡਰਰ ਪਹੁੰਚ ਚੁੱਕੇ ਨੇ ਉਹਨਾਂ ਨੇ ოਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਇਹ ੜਕਾ ਅਮਰਿੰਦਰ ਆ ਉਹਨੂੰ ਕਿਸ ਤਰ੍ਹਾਂ ਹੀ ਬਾਹਰ ਲੈ ਆਉਣਗੇ ਮੇਰੀ ਤੁਹਾਡੇ ਮਾਧਿਅਮ ਰਾਈ ਸਾਰੀਆਂ ਸੰਸਥਾਵਾਂ ਨੂੰ ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਕਿ ਆ ਬਿਨਾ ਵਜਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾ ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ ਪਿੰਡ ਦੇ ਪੁੱਛਣ ਤੋਂ ਬਿਨਾਂ ਪਿੰਡ ਦੀ ਯਾਤ ਤੋਂ ਬਿਨਾ ਨਾ ਜਾਓ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਇਹ ਜਿਹੜੀ ਲੜਕੀ ਅੱਗੇ ਗਈ ਕੀ ਕਰਨ ਗਈ ਇਹ ਲੜਕੇ ਆਪਣੇ ਦੋਸਤ ਨੂੰ ਪਾਣੀ ਪਿਉਣ ਗਏ ਸੀ ਜਿਹੇ ਕੋਈ ਸਮਾਸਥੀ ਵੀ ਸੰਸਥਾ ਵਾਲੇ ਨਹੀਂ ਸੀ ਕਿ ਕਿੰਨੇ ਲੜਕੇ ਹੀ ਟੋਟੇ ਇਹ ਟੋਟਲ 6 ਲੜਕੇ ਗਏ ਸੀਗੇ 4 ਲੜਕੇ ਵਾਪਸ ਆ ਗਏ 2 ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਘੇਰੇ ਦੇ ਵਿੱਚ ਫੋਨ ਐਨਡੀਆਰ ਐਨਡੀਆਰਫ ਲੋਕੀ ਐਨਡੀਆਰਫ ਵੱਲੋਂ ਜਿਹੜੇ ਬੜੇ ਬੜੀ ਮੁਸ਼ਕਲਤ ਨਾਲ ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਫੀ ਕਮਾਂਡਟ ਆਏ ਨੇ ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ ਉਹ ਆਪਰੇਸ਼ਨ ਆਪਣਾ ਕਰ ਰਹੇ ਨੇ ਅਸੀਂ ਪਿੱਛੇ ਖੜੇ ਹਾਂ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ ਉਹਨੂੰ ਵਾਪਸ ਲਿਆਉਣਗੇ ਦੂਸਰੇ ਨੂੰ ਇਹਨਾਂ ਲੱਪਣ ਦੀ ਪਾ ਦੇ ਜੀ ਨੇ ਨੂੰ ਜਿਹੜੀ ਉਹ ਲੱਪਣ ਦੀ ਕੋਸ਼ਿਸ਼ ਕਰ ਰਹੇ ਆ ਜੀ ਹਨੇਰਾ ਕਾਫੀ ਹੋ ਚੁੱਕਾ ਵਾ ਪਾਣੀ ਦਾ ਜਿਹੜਾ ਵਾ ਉਹ ਕਾਫੀ ਜਿਹੜਾ ਪਾਣੀ ਉੱਪਰ ਹੈ ਤੇ ਕੋਸ਼ਿਸ਼ ਜਾਰੀ ਹੈ ਜੀ ਹਾਂ ਹਾਂ ਜੀ ਤੁਹਾਨੂੰ ਦੱਸ ਕੀ ਇਹ ਵਾਕਿਆ ਜਰਾ ਹੋਇਆ ਤੁਹਾਡੇ ਫੇਂਸ ਦੇ ਵਿੱਚ ਆ ਜੀ ਸ਼ਾਮੀ 5:30 ਵਜੇ ਦੇ ਕਰੀ ਦੇ ਲੱਗੇ ਜਿਹੜੇ ਆ ਕਿ ਆਪਣੇ ਦੋਸਤ ਨੂੰ ਜਿਵੇਂ ਐਸਟੀਯੂ ਸਾਹਿਬ ਨੇ ਦੱਸਿਆ ਵੀ ਇਹ ਪਾਣੀ ਉਥੇ ਪੀਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ ਇੱਕ ਇੱਕ ਬੱਚਾ ਜਿਹੜਾ ਸਰਦਿਆਂ-ਤਰਦਿਆਂ ਉਹਦਾ ਤੇ ਉਥੇ ਹਾਕ ਬਾਥਰੂਮ ਨੂੰ ਪੈ ਗਿਆ ਉਹਦੇ ਬਾਥਰੂਮ ਦੇ ਉੱਪਰ ਬਿਲਕੁਲ ਸੀਟ ਹੈ ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁੱਕੀਆਂ ਨੇ ਇਹ ਟੀਮਾਂ ਜੜੀਆਂ ਪਹਿਲਾਂ ਉੱਥੇ ਕੋਈ ਦੋ ਲੇਡੀ ਪ੍ਰੈਗਨੈਂਸੀ ਸੀਗੀਆਂ ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜੜੀਆਂ ਹੁਣ ਦੋ ਰਾਤ ਆ ਕੇ ਜਿਹੜਾ ਇਹਨਾਂ ਦਾ ਆਪਰੇਸ਼ਨ ਲੈ ਸ਼ੁਰੂ ਕਰਨਾ ਹੈ